ਭੈਣਾਂ ਨੇ, ਵੀਰਾਂ ਨੇ,
ਜੋ ਕਿ ਪਿੰਡ ਗੁਰੂ ਸਾਹਿਬ ਗੁਰਦੁਆਰਾ ਬੇਰ ਸਾਹਿਬ ਵਿੱਚ ਮੈਂ ਇੱਥੇ ਕਿਸੇ ਭੋਗ ਤੇ ਆਇਆ ਸੀਗਾ। ਫਿਰ ਇੱਥੇ ਮਨਮਤ ਵੇਖੀ ਆ, ਗੁਰੂ ਦੇ ਬਰਾਬਰ ਰੁੱਖਾਂ ਦੀ ਪੂਜਾ ਹੋ ਰਹੀ ਆ। ਆਹ ਟੱਲ ਬੱਝੇ ਹੋਏ ਨੇ ਜੋ ਕਿ ਗੋਲਕਾਂ ਰੱਖੀਆਂ ਨੇ। ਇੱਧਰ ਮਹਾਰਾਜ ਦਾ ਪ੍ਰਕਾਸ਼ ਆ ਤੇ ਇੱਧਰ ਗੁਰੂ ਸਾਹਿਬ ਦੇ ਬਰਾਬਰ ਸੋਢੀ ਵੱਡਿਆਂ ਦੀਆਂ ਫੋਟੋ ਲੱਗੀਆਂ ਹੋਈਆਂ ਨੇ, ਜੋ ਕਿ ਇੱਧਰ ਨਾਲ ਹੀ ਬੰਦਿਆਂ ਦੀ ਫੋਟੋ, ਨਾਲ ਹੀ ਬੇਰੀ ਦੀ ਪੂਜਾ ਹੋ ਰਹੀ ਆ। ਇਹ ਸਾਰੀਆਂ ਲੱਕੜਾਂ ਦੀ ਪੂਜਾ ਹੋ ਰਹੀ ਆ। ਆਹ ਇੱਥੇ ਗੁਰੂ ਘਰ ਦੇ ਵਿੱਚ ਹੀ ਚਿਰਾਗ ਜਗ ਰਹੇ ਨੇ। ਇਸ ਪਾਸੇ ਹੋਰ ਬੜੀਆਂ ਵੱਡੀਆਂ ਮਨਮੱਤਾਂ ਨੇ, ਜੋ ਕਿ ਕੌਮ ਇਹਨਾਂ ਤੋਂ ਬਹੁਤ ਸੁਚੇਤ ਹੋਵੇਗੀ। ਇਹ ਦੇਖੋ, ਕਿੱਡੀ ਵੱਡੀ ਇੱਕ ਮੰਦਿਰ ਬਣਿਆ ਹੋਇਆ ਆਦਮੀ ਦਾ ਗੁਰੂ ਦੇ ਬਰਾਬਰ, ਜੋ ਕਿ ਇਹਦੀ ਫੋਟੋ ਲੱਗੀ ਹੈ। ਇੱਥੇ ਵੀ ਗੋਲਕ ਹਾਲ ਦੇ ਵਿੱਚ, ਲੰਗਰ ਹਾਲ ਦੇ ਵਿੱਚ ਹੀ ਸਾਰਾ ਕੁਝ ਹੋ ਰਿਹਾ ਹੈ। ਤੇ ਸਾਰੀ ਕੌਮ ਨੂੰ ਬੇਨਤੀ ਆ।